ਸੰਗਤਾਂ 'ਚ ਰਵਾਇਤ ਪੈ ਗਈ ਹੈ, ਜਾਂ ਕਾ ਹਿਰਦਾ ਸੁੱਧ ਹੈ ਗੁਰੂ ਸਾਹਿਬ ਨਾਲ ਲਾਉਂਦੇ ਹੈ। ਉੱਥੇ ਇਹ ਤੁਕ ਹੈ, ਰਹਿਰਾਸੀਏ ਦੇ ਪਾਸ ਉਸ ਵੇਲੇ ਦਾ ਹੁਕਮਨਾਮਾ ਮਹਾਰਾਜ ਦਾ ਉਹਨਾਂ ਅੱਖਰਾਂ 'ਚ ਇੰਨ ਬਿੰਨ ਲਿਖਿਆ ਹੋਇਆ ਹੈ ਜੋ ਸਤਿਗੁਰੂ ਜੀ ਨੇ ਹੁਕਮਨਾਮਾ ਉਚਾਰਿਆ ਸੀ, ਜੋ ਪ੍ਰਭ ਕੋ ਮਿਲਿਓ ਚਾਹੈ ਖੋਜ ਸ਼ਬਦ ਮੈਂ ਲਏ, ਇਹ ਵਾਕ ਕਹੇ ਹਨ। ਇਸ ਪ੍ਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਸਤਿਗੁਰਾਂ ਨੇ ਬਖਸ਼ੀ। ਰਾਗੀਆਂ ਸਿੰਘਾਂ ਨੂੰ ਕਿਹਾ ਕਿ ਇਹ Kirtan ਸਾਡੇ ਅੱਗੇ ਅੱਗੇ ਕਰਦੇ ਚੱਲੋ ਚਿਖਾ ਤੱਕ। ਇਹ ਸ਼ਬਦ ਦਾ Kirtan ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਕਰਵਾਇਆ ਸੀ ਜੋਤੀ ਜੋਤ ਸਮਾਉਣ ਵੇਲੇ। ਸ੍ਰੀ ਮੁਖ ਵਾਕ ਆਇਆ, ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਇਹ ਸ੍ਰੀ ਮੁਖ ਵਾਕ ਆਉਣ ਤੋਂ ਮਹਾਰਾਜ ਨੇ ਉਸ ਸ੍ਰੀ ਹਜੂਰ ਸਾਹਿਬ ਦਾ ਨਾਮ ਅਬਚਲ ਨਗਰ ਸੱਚੇ ਪਾਤਸ਼ਾਹ ਜੀ ਨੇ ਰੱਖਣਾ ਕੀਤਾ। ਇਸ ਵਾਕ ਤੋਂ ਸੱਚੇ ਪਾਤਸ਼ਾਹ ਨੇ। ਤੇ ਉਸ ਵਕਤ ਸਾਧ ਸੰਗਤ ਜੀ ਮਹਾਰਾਜਾ ਰਣਜੀਤ ਸਿੰਘ ਨੂੰ ਅੰਗਰੇਜ਼ਾਂ ਨੇ ਤਰਕ ਮਾਰੀ, ਕਹਿਣ ਲੱਗੇ ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਜੋਤੀ ਜੋਤ ਸਮਾਉਣ ਵਾਲਾ ਜਿਹੜਾ ਸਥਾਨ ਹੈ ਉਹ ਹੁਣ ਤਾਈਂ ਕਾਇਮ ਨਹੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮਾਰੂ ਮਹੱਲਾ ਪੰਜਵਾਂ। ਖੁੱਲਿਆ ਕਰਮ ਕਿਰਪਾ ਭਈ ਠਾਕੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਇਹ ਪਵਿੱਤਰ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਅਕਾਲ ਪੁਰਖ ਦੀ ਜੋਤ ਵਿੱਚ ਆਪ ਲੀਨ ਹੋਣ ਵੇਲੇ ਵਕਤ ਵਿੱਚ ਇਸ ਅਵਸਥਾ ਨੂੰ ਕਥਨ ਕੀਤਾ ਹੈ, ਜਿਸ ਸ਼ਬਦ ਦੇ ਤਾਈਂ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜਿਸ ਵਕਤ ਨੰਦੇੜ ਵਿੱਚ ਜਾ ਕੇ ਦੂਜ ਵਾਲੇ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕੱਤਕ ਸੁਦੀ ਦੂਜ ਨੂੰ ਟਿੱਕਾ ਭਇਆ, ਇਸ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦਿੱਤਾ ਹੈ। ਪੰਜਾਂ ਸਿੰਘਾਂ ਨੂੰ ਹਜ਼ੂਰੀ ਵਿੱਚ ਖੜਾ ਕਰਕੇ ਭਾਈ ਮਨੀ ਸਿੰਘ ਸਾਹਿਬ ਜੀ, ਬਾਬਾ ਦੀਪ ਸਿੰਘ ਸਾਹਿਬ ਜੀ, ਭਾਈ ਸੰਤੋਖ ਸਿੰਘ ਸਾਹਿਬ ਜੀ, ਭਾਈ ਗੁਰਬਖਸ਼ ਸਿੰਘ ਸਾਹਿਬ ਜੀ, ਭਾਈ ਹਰ ਸਿੰਘ, ਇਹਨਾਂ ਪੰਜਾਂ ਸਿੰਘਾਂ ਨੂੰ ਮਹਾਰਾਜ ਦੀ ਹਜ਼ੂਰੀ 'ਚ ਤਾਬਿਆ ਖੜੇ ਕਰਕੇ ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਅਰਪਣ ਕੀਤੀ ਅਤੇ 5 ਪੈਸੇ ਤੇ ਨਾਲੇਰ ਤੇ ਕਿਰਪਾਨ ਆਪ ਦੀ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਰੱਖ ਕੇ 5 ਪ੍ਰਕਮਿਆਂ ਕੀਤੀਆਂ ਤੇ ਕਿਹਾ, ਇਹ ਦੋਹਰਾ ਸ੍ਰੀ ਮੁਖ ਵਾਕ ਹੈ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਿਓ ਚਾਹੇ ਖੋਜ ਸ਼ਬਦ ਮੈਂ ਲੇਹ। ਇਸ ਪ੍ਰਕਾਰ ਤੋਂ ਮਹਾਰਾਜ ਸਾਹਿਬ ਜੀ ਨੇ ਉਚਾਰਨ ਕੀਤੀ ਹੈ। ਅਤੇ ਤੀਸਰਾ ਭਾਈ ਸਮੇਰ ਸਿੰਘ ਜੀ ਨੇ ਜਿਹੜਾ ਰਹਿਤਨਾਮਾ ਲਿਖਿਆ ਹੈ, ਉਸ ਵਿੱਚ ਲਿਖਿਆ, ਗੁਰੂ ਖਾਲਸਾ ਮਾਨਿਓ ਪ੍ਰਗਟ ਹਮਾਰੀ ਦੇਹ, ਜਾਂ ਕਾ ਹਿਰਦਾ ਸੁਧ ਹੈ ਖੋਜ ਇਨੋ ਮੈਂ ਲੇਹ। ਇਸ ਪ੍ਰਕਾਰ ਜਾਂ ਕਾ ਹਿਰਦਾ ਸੁਧ ਹੈ ਖੋਜ ਇਨੋ ਮੈਂ ਲੇਹ, ਸੰਗਤ ਵਿੱਚ ਮਹਾਰਾਜ ਨੇ ਕਿਹਾ ਭਾਲ ਲਓ ਜਿਹਦਾ ਹਿਰਦਾ ਸੁੱਧ ਪਵਿੱਤਰ ਹੋਵੇ। ਇਹ ਖਾਲਸੇ ਪੰਥ ਬਾਬਤ ਮਹਾਰਾਜ ਸਾਹਿਬ ਜੀ ਨੇ ਕਿਹਾ ਹੈ। ਸੰਗਤਾਂ 'ਚ ਰਵਾਇਤ ਪੈ ਗਈ ਹੈ, ਜਾਂ ਕਾ ਹਿਰਦਾ ਸੁੱਧ ਹੈ ਗੁਰੂ ਸਾਹਿਬ ਨਾਲ ਲਾਉਂਦੇ ਹੈ। ਉੱਥੇ ਇਹ ਤੁਕ ਹੈ ਰਹਿਰਾਸੀਏ ਦੇ ਪਾਸ ਉਸ ਵੇਲੇ ਦਾ ਹੁਕਮਨਾਮਾ ਮਹਾਰਾਜ ਦਾ ਉਹਨਾਂ ਅੱਖਰਾਂ 'ਚ ਇੰਨ ਬਿੰਨ ਲਿਖਿਆ ਹੋਇਆ ਹੈ ਜੋ ਸਤਿਗੁਰੂ ਜੀ ਨੇ ਹੁਕਮਨਾਮਾ ਉਚਾਰਿਆ ਸੀ, ਜੋ ਪ੍ਰਭ ਕੋ ਮਿਲਿਓ ਚਾਹੈ ਖੋਜ ਸ਼ਬਦ ਮੈਂ ਲਏ, ਇਹ ਵਾਕ ਕਹੇ ਹਨ। ਇਸ ਪ੍ਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਸਤਿਗੁਰਾਂ ਨੇ ਬਖਸ਼ੀ ਅਤੇ ਪੰਜ ਪ੍ਰਕੰਮਿਆਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦੇ ਕੇ ਮਹਾਰਾਜ ਜੀ ਨੇ ਕੀਤੀਆਂ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਨੇ ਮਰਜ਼ਾਦਾ ਕਾਇਮ ਕਰਕੇ ਫਿਰ ਸ੍ਰੀ ਮੁਖ ਵਾਕ ਲਿਆ। ਸ੍ਰੀ ਮੁਖ ਵਾਕ ਆਇਆ, ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਇਹ ਸ੍ਰੀ ਮੁਖ ਵਾਕ ਆਉਣ ਤੋਂ ਮਹਾਰਾਜ ਨੇ ਉਸ ਸ੍ਰੀ ਹਜੂਰ ਸਾਹਿਬ ਦਾ ਨਾਮ ਅਬਚਲ ਨਗਰ ਸੱਚੇ ਪਾਤਸ਼ਾਹ ਜੀ ਨੇ ਰੱਖਣਾ ਕੀਤਾ ਇਸ ਵਾਕ ਤੋਂ ਸੱਚੇ ਪਾਤਸ਼ਾਹ ਨੇ। ਇਸ ਪ੍ਰਕਾਰ ਸਾਰੇ ਕਾਰਜ ਕਰਕੇ, ਸੰਸਾਰ ਦਾ ਭਲਾ ਕਰਕੇ, ਸਰਬੰਸ ਵਾਰ ਕੇ, ਲੱਖਾਂ ਸਿੱਖਾਂ ਨੂੰ ਕੁਰਬਾਨ ਕਰਕੇ ਅਤੇ ਮੁਲਕ ਦੇ ਅੰਦਰ ਧਰਮ ਦਾ ਨਿਸ਼ਾਨ ਕਾਇਮ ਕਰਕੇ ਸਤਿਗੁਰੂ ਮਹਾਰਾਜ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸੇ ਨੂੰ ਕਿਹਾ ਅਸੀਂ ਹੁਣ ਜੋਤੀ ਜੋਤ ਸਮਾਵਾਂਗੇ। ਇਹ ਬਚਨ ਸੁਣ ਕੇ ਸਿੰਘਾਂ ਦੇ ਅੰਦਰ ਬੜਾ ਭਾਰੀ ਵਿਰਾਗ ਪੈਦਾ ਹੋ ਗਿਆ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਜੀ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦੇ ਕੇ ਰਾਗੀਆਂ ਸਿੰਘਾਂ ਨੂੰ ਕਿਹਾ ਕਿ ਰਾਗੀ ਸਿੰਘੋ, ਚਿਖਾ ਤੱਕ ਚੰਨਣ ਦੀ ਚਿਖਾ ਰਚੋ। 100 ਮਣ ਚੰਨਣ ਲਿਆ ਕੇ ਚਿਖਾ ਰਚੀ ਗਈ ਤੇ ਉਸ ਵੇਲੇ 500 ਰੁਪਏ ਦਾ ਕੜਾਹ ਪ੍ਰਸਾਦ ਕਰਕੇ ਵਰਤਾਇਆ ਗਿਆ। ਇਉਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦੇ ਕੇ ਮਹਾਰਾਜ ਸਾਹਿਬ ਪੰਚਮੀ ਵਾਲੇ ਦਿਨ ਜਿਸ ਵਕਤ ਦੋ ਘੜੀਆਂ ਰਾਤ ਢਲੀ ਹੋਈ ਸੀ, ਡੇਢ ਪਹਿਰ ਰਾਤ ਰਹਿੰਦੀ ਸੀ, ਉਸ ਵਕਤ ਚੋਜੀ ਪਾਤਸ਼ਾਹ ਨੇ ਸਣੇ ਕੇਸੀ ਇਸ਼ਨਾਨ ਕੀਤਾ। ਆਪ ਸਣੇ ਕੇਸੀ ਇਸ਼ਨਾਨ ਕਰਕੇ ਬਸਤਰ ਸਾਰੇ ਆਪ ਪਹਿਰ ਲਏ। ਬਸਤਰ ਪਹਿਰ ਕੇ ਕਮਰ ਕਸਾ ਸਜਾ ਲਿਆ, ਸਿਰ ਤੇ ਕਲੰਗੀ ਜਿਗਾ ਆਦਿਕ ਸਜਾ ਲਈ। ਗੁਰੂ ਮਹਾਰਾਜ ਸਾਹਿਬ ਖਾਲਸੇ 'ਚ ਬਿਰਾਜਮਾਨ ਹਨ। ਸਿੰਘ ਸਾਰੇ ਮਸਾਲਾਂ ਮੱਜਦੀਆਂ ਦਰਸ਼ਨ ਕਰ ਰਹੇ ਹਨ। ਭੱਜ ਕੇ ਸਿੱਖ ਗੁਰੂ ਮਹਾਰਾਜ ਸਾਹਿਬ ਦੇ ਚਰਨੀ ਪੈਣ ਲੱਗੇ। ਹਜ਼ੂਰ ਦੇ ਚਰਨ ਹੱਥ 'ਚ ਨਹੀਂ ਆਉਂਦੇ ਸਿੰਘਾਂ ਦੇ।
ਸਾਰਿਆਂ ਦੇ ਵਿੱਚ ਗੁਰੂ ਸਾਹਿਬ ਜੀ ਖੜ੍ਹੇ ਦਿਸ ਰਹੇ ਹਨ, ਚਰਨ ਹੱਥ 'ਚ ਨਹੀਂ ਆਉਂਦੇ। ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਦਇਆ ਸਿੰਘ ਤਾਂ ਭਾਈ ਜੋਤੀ ਜੋਤ ਸਮਾ ਗਏ ਸੀ। ਭਾਈ ਧਰਮ ਸਿੰਘ ਜੀ ਨੇ ਬੇਨਤੀ ਕੀਤੀ ਕਿ ਮਹਾਰਾਜ ਆਪਦੇ ਚਰਨ ਹੱਥ 'ਚ ਨਹੀਂ ਆਉਂਦੇ। ਮਹਾਰਾਜ ਨੇ ਕਿਹਾ, ਭਾਈ ਸਾਡਾ ਸਰੂਪ ਜਿਹੜਾ ਹੈ ਇਹ ਜੰਮਣ ਮਰਨ ਵਾਲਾ ਨਹੀਂ ਹੈ, ਇਹ ਸਿੱਖੋ ਤੁਹਾਡੀ ਭਾਵਨਾ ਕਰਕੇ ਸਰੂਪ ਪ੍ਰਗਟ ਹੋਇਆ ਸੀ। ਹੁਣ ਤੁਹਾਡੀ ਭਾਵਨਾ ਪੂਰੀ ਕਰਨ ਵਾਸਤੇ ਇਸ ਸਰੂਪ 'ਚ ਦੀਦਾਰ ਦਿਆ ਕਰਾਂਗੇ, ਹੱਥ 'ਚ ਨਹੀਂ ਆਕਾਰ ਆਵੇਗਾ, ਜੋ ਭਾਵਨਾ ਕਰੇਗਾ ਉਹਨੂੰ ਦਰਸ਼ਨ ਜ਼ਰੂਰ ਹੋਇਆ ਕਰਨਗੇ, ਉਹਦੇ ਕਾਰਜ ਸਾਰੇ ਪੂਰੇ ਹੋ ਜਾਇਆ ਕਰਨਗੇ। ਇਸ ਪ੍ਰਕਾਰ ਸਾਧ ਸੰਗਤ ਜੀ ਦਰਸ਼ਨ ਦੇ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦੇ ਕੇ ਰਾਗੀਆਂ ਸਿੰਘਾਂ ਨੂੰ ਕਿਹਾ ਕਿ ਇਹ Kirtan ਸਾਡੇ ਅੱਗੇ ਅੱਗੇ ਕਰਦੇ ਚੱਲੋ ਚਿਖਾ ਤੱਕ। ਇਹ ਸ਼ਬਦ ਦਾ Kirtan ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਕਰਵਾਇਆ ਸੀ ਜੋਤੀ ਜੋਤ ਸਮਾਉਣ ਵੇਲੇ। ਫਿਰ ਮਹਾਰਾਜ ਸਾਹਿਬ ਜੀ ਇਹ ਸ਼ਬਦ ਦਾ ਭੋਗ ਪਏ ਤੋਂ ਬਾਅਦ ਆਗਿਆ ਦੇਤੀ ਕਿ ਪੰਜਾਬ ਨੂੰ ਸਿੰਘ ਪੰਜਾਬ ਵਾਲੇ ਚਲੇ ਜਾਣ, ਇੱਥੇ ਭਾਈ ਸੰਤੋਖ ਸਿੰਘ ਸੇਵਾ ਕਰੇ ਤੇ ਲੰਗਰ ਚਲਾਵੇ, ਜਗ੍ਹਾ ਨਹੀਂ ਕੋਈ ਬਣਾਉਣੀ, ਜੋ ਬਣਾਵੇਗਾ ਉਹਦੀ ਕੁੱਲ ਨਹੀਂ ਰਹੇਗੀ। ਇਹ ਵਾਕ ਕਹਿ ਤੇ ਸੱਚੇ ਪਾਤਸ਼ਾਹ ਜੀ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਅੰਦਰ ਦੁਨੀਆ ਦੇ ਅੰਦਰ ਅੰਤਮ ਆਪ ਦੇ ਜਗ੍ਹਾ ਬਣਾਉਣ ਤੇ ਪੁਜਾਉਣ ਦੀ ਇੱਛਾ ਹੁੰਦੀ ਹੈ, ਆਪ ਦੇ ਅੰਦਰ ਇਹ ਵੀ ਕਦੇ ਇੱਛਾ ਨਹੀਂ ਸੀ ਹੈ। ਅਤੇ ਬਲਕਿ ਇੱਥੋਂ ਤੱਕ ਹਜ਼ੂਰ ਨੇ ਇਹ ਜਦੋਂ ਬਚਨ ਕਹਿ ਤੇ ਉਸ ਵਕਤ ਸਾਧ ਸੰਗਤ ਜੀ ਮਹਾਰਾਜ ਰਣਜੀਤ ਸਿੰਘ ਨੂੰ ਅੰਗਰੇਜ਼ਾਂ ਨੇ ਤਰਕ ਮਾਰੀ, ਕਹਿਣ ਲੱਗੇ ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਜੋਤੀ ਜੋਤ ਸਮਾਉਣ ਵਾਲਾ ਜਿਹੜਾ ਸਥਾਨ ਹੈ ਉਹ ਹੁਣ ਤਾਈਂ ਕਾਇਮ ਨਹੀਂ ਕੀਤਾ। ਇਹਨਾਂ ਨੇ ਕਿਹਾ ਗੁਰੂ ਮਹਾਰਾਜ ਦੀ ਆਗਿਆ ਨਹੀਂ ਉਹ ਜਗ੍ਹਾ ਬਣਾਉਣ ਦੀ, ਲੰਗਰ ਚਲਾਉਣ ਦੀ ਆਗਿਆ ਹੈ। ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਦੋਂ ਇਹ ਬਚਨ ਕਹੇ, ਅੰਗਰੇਜ਼ ਕਹਿੰਦੇ ਅਸੀਂ ਸੇਵਾ ਕਰ ਦਿੰਦੇ ਹਾਂ। ਇਹਨੇ ਕਿਹਾ ਉਹ ਕਿਹੜਾ ਸਰਵੰਸ ਸਦਾ ਦੁਨੀਆ 'ਚ ਰਹਿਣੀ ਹੈ ਕਿਸੇ ਦੀ, ਇਹ ਸੇਵਾ ਤੁਹਾਥੋਂ ਨਹੀਂ ਮੈਂ ਕਰਾਉਣੀ, ਮੈਂ ਆਪ ਹੀ ਕਰਾਂਗਾ। ਮਹਾਰਾਜਾ ਰਣਜੀਤ ਸਿੰਘ ਨੇ ਸਾਧ ਸੰਗਤ ਜੀ ਜੋ ਗੁਰੂ ਸਾਹਿਬ ਦਾ ਬਚਨ ਸੀ ਵੀ ਸਰਵੰਸ ਨਹੀਂ ਰਹੇਗੀ, ਉਹ ਬਚਨ ਨੂੰ ਸਰਵੰਸ ਨੂੰ ਵਾਰ ਕੇ ਗੁਰੂ ਸਾਹਿਬ ਦੇ ਸਥਾਨ ਦੀ ਸੇਵਾ ਕੀਤੀ। ਇਸ ਪ੍ਰਕਾਰ ਸਾਧ ਸੰਗਤ ਜੀ ਕਹਿੰਦੇ ਕਿਹੜਾ ਸਦਾ ਕਿਸੇ ਦੀਆਂ ਬੰਸਾਂ ਰਹਿਣੀਆਂ, ਗੁਰੂ ਮਹਾਰਾਜ ਸਾਹਿਬ ਦੇ ਸਥਾਨ ਦੀ ਸੇਵਾ ਜਿਹੜੀ ਹੋ ਜੇ ਇਹੋ ਹੀ ਚੰਗੀ ਹੈ। ਇਹੋ ਜਿਹੇ ਸਤਿਗੁਰੂ ਜਿਹੜੇ ਅੰਤਮ ਆਪਦੇ ਜਗ੍ਹਾ ਵੀ ਬਣਾਉਣ ਦੀ ਇੱਛਾ ਨਹੀਂ ਰੱਖਦੇ, ਇਹ ਧੰਨ ਸਿੱਖ ਜਿਹੜੇ ਸਰਵੰਸ ਨੂੰ ਵਾਰ ਕੇ ਵੀ ਮਹਾਰਾਜ ਦੇ ਸਥਾਨ ਦੀ ਸੇਵਾ ਕਰਦੇ ਹਨ। ਇਹ ਸਾਧ ਸੰਗਤ ਜੀ ਗੁਰਸਿੱਖੀ ਜੀਵਨ ਗੁਰਸਿੱਖਾਂ ਦਾ ਹੈ। ਇਹ ਚੋਜੀ ਪਾਤਸ਼ਾਹ ਨੇ ਉਸ ਵਕਤ ਸ਼ਬਦ ਉਚਾਰਨ ਕੀਤਾ ਸੀ। ਫਿਰ ਚਿਖਾ 'ਤੇ ਬੈਠ ਕੇ ਗੁਰੂ ਮਹਾਰਾਜ ਸਾਹਿਬ ਜਦੋਂ ਬੈਠ ਗਏ, ਕਿਹਦਾ ਹੀਆਂ ਪੈਂਦਾ ਸੀ ਕਿ ਅਗਨ ਦੇ ਤਾਈਂ ਪ੍ਰਕਾਸ਼ ਕਰੇ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਗਿਆ ਕਰਕੇ ਸਿੰਘਾਂ ਨੇ ਝੰਡਾ ਪ੍ਰਜਵਲਿਤ ਕਰਤਾ। ਜਿਹੜੀ ਅੱਗ ਸੀ ਉਹ ਸਾਰੀ ਚਿਖਾ ਨੂੰ ਸਾੜ ਕੇ ਸ਼ਾਂਤ ਹੋ ਗਈ। ਗੁਰੂ ਸਾਹਿਬ ਦੇ ਰੋਮ ਨੂੰ ਵੀ ਸੇਕ ਨਹੀਂ ਲੱਗਾ, ਆਪਣੇ ਆਨੰਦ ਵਿੱਚ ਸੱਚੇ ਪਾਤਸ਼ਾਹ ਬੈਠੇ ਰਹੇ।
ਇਸ ਪ੍ਰਕਾਰ ਸਵਾ ਪਹਿਰ ਚਿਖਾ ਮੱਚ ਕੇ ਸ਼ਾਂਤ ਹੋ ਗਈ। ਫਿਰ ਗੁਰੂ ਸਾਹਿਬ ਜੀ ਨੇ ਆਪਣੀ ਸ਼ਕਤੀ ਨਾਲ ਯੋਗ ਅਗਨੀ ਨੂੰ ਨਿਕਾਲਣਾ ਕੀਤਾ। ਯੋਗ ਅਗਨੀ ਦੇ ਨਾਲ ਸਾਧ ਸੰਗਤ ਜੀ ਨਿਕਾਲ ਕਰਕੇ ਮਹਾਰਾਜ ਸਾਹਿਬ ਜੀ ਉਸ ਵੇਲੇ ਸੱਚਖੰਡ ਨੂੰ ਸੁਣਦੇ ਸੱਚੇ ਪਾਤਸ਼ਾਹ। ਘੋੜਾ ਜਿਹੜਾ ਸੀ ਉਹ ਵੀ ਕਮੇਟੀ ਘੋੜਾ ਵੀ ਗੁਰੂ ਮਹਾਰਾਜ ਸਾਹਿਬ ਦੀ ਸਵਾਰੀ ਵਾਸਤੇ ਇੱਕ ਸਾਧ ਨੂੰ ਦਰਸ਼ਨ ਵੀ ਦਿੰਦੇ ਗਏ। ਸੰਗਤਾਂ ਨੂੰ ਪਤਾ ਲੱਗ ਗਿਆ ਗੁਰੂ ਸਾਹਿਬ ਅੰਤਰਯਾਮੀ ਹੈ, ਸਾਰਿਆਂ ਥਾਵਾਂ 'ਚ ਵਿਆਪਕ ਹੈ, ਜਿੱਥੇ ਚੇਤੇ ਕਰੀਏ ਉੱਥੇ ਹਾਜ਼ਰ ਨਾਜ਼ਰ ਹੈ। ਇਸ ਪ੍ਰਕਾਰ ਗੁਰੂ ਸਾਹਿਬ ਜੋਤੀ ਜੋਤ ਸਮਾਏ ਸੀ। ਉਸ ਵੇਲੇ ਸ਼ਬਦ ਦਾ Kirtan ਆਪ ਜੀ ਨੂੰ ਕਰਵਾਇਆ ਸੀ।
ਮਾਰੂ ਮਹੱਲਾ ਪੰਜਵਾ। ਖੁੱਲਿਆ ਕਰਮ ਕਿਰਪਾ ਭਈ ਠਾਕੁਰ।
ਹੇ ਭਾਈ, ਕਰਮ ਖੁੱਲ੍ਹ ਗਿਆ ਹੈ। ਨਿਸ਼ਕਾਮ ਕਰਮ ਜਿਹੜੇ ਕੀਤੇ ਸੀ ਉਹ ਕਰਮ ਭਾਗ ਜਾਗ ਪਏ ਹਨ, ਕਰਮ ਖੁੱਲ੍ਹ ਗਏ ਹਨ ਜੀਆਂ ਦੇ।
ਕਿਰਪਾ ਭਈ ਠਾਕੁਰ।
ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਈ ਹੈ।
Kirtan ਹਰ ਹਰ ਗਾਈ।
ਆਉਰੇ ਆਜੋ ਭਾਈ ਅਵਤਾਰ ਸਿੰਘ ਜੀ, ਬਹਿ ਜਾਓ। ਕਿਰਪਾ ਠਾਕੁਰ, ਜਦੋਂ ਕਰਮ ਪਰਮੇਸ਼ਰ ਦਾ ਖੁੱਲਿਆ ਜਾਗਿਆ ਸਾਡਾ, ਉਦੋਂ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਹੋਈ।
Kirtan ਹਰ ਹਰ ਗਾਈ।
ਹਰੀ ਅਕਾਲ ਪੁਰਖ ਵਾਹਿਗੁਰੂ ਦੇ Kirtan ਦੇ ਤਾਈਂ ਗਾਉਣਾ ਕੀਤਾ ਇੱਕ ਰਸ।
ਸ਼ਰਮ ਥਾਕਾ ਪਾਏ ਬਿਸਰਾਮਾ।
ਜਿਹੜਾ ਸੰਸਾਰ ਦੇ ਧੌਣ ਦਾ ਸਰਮ ਸੀ, ਥਕਾਵਟ ਸੀ, ਉਹ ਥੱਕ ਗਈ, ਨਿਵਰਤ ਹੋ ਗਈ ਹੈ, ਵਿਸਰਾਮ ਸਰੂਪ ਵਿੱਚ ਸਥਿਤੀ ਪਾ ਲਈ ਹੈ।
ਮਿਟ ਗਈ ਸਗਲੀ ਧਾਈ।
ਜਿਹੜੀ ਜੂਨਾਂ ਦੀ ਧਾਈ ਸੀ ਉਹ ਸਾਰੀ ਮਿਟ ਗਈ ਗੁਰਮੁਖਾਂ ਦੀ।
ਅਬ ਮੋਹਿ ਜੀਵਨ ਪਦਵੀ ਪਾਈ।
ਆਪ ਕਹਿੰਦੇ ਨੇ ਜੋਤੀ ਜੋਤ ਸਮਾਉਣ, ਜਿਵੇਂ ਮਹਾਰਾਜ ਨੇ ਕਿਹਾ ਹੈ, ਮਿੱਤ ਪੈਜਾ ਮਿੱਤ ਵਿਗਸੈ ਮਿੱਤ ਕੀ ਪੈਜ ਭਾਵੇ, ਤੁਸੀਂ ਵਿਚਾਰ ਦੇਖੋ ਪੁੱਤ ਪਾਈ ਹੈ ਸਤਿਗੁਰੂ ਪਹਿਨਾਵੇ। ਅਸੀਂ ਹੁਣ ਜੀਵਨ ਮੁਕਤੀ, ਜੀਵਨ ਜੋ ਚੇਤਨ ਸਰੂਪ ਹੈ ਉਸ ਪਦਵੀ ਨੂੰ ਪਾਇਆ ਹੈ। ਭਾਈ ਮਨੀ ਸਿੰਘ ਸਾਹਿਬ ਨੇ ਸਰੂਪ ਲਿਖਦਿਆਂ ਲਿਖਿਆ ਗੁਰੂ ਸਾਹਿਬ ਜੀ ਨੂੰ ਅਕਾਲ ਬਾਣਾ ਪੈ ਰਿਹਾ ਉਸ ਵਕਤ। ਇਸ ਪ੍ਰਕਾਰ ਅਸੀਂ ਜੀਵਨ ਜੋ ਚੇਤਨ ਅਖੰਡ ਚੇਤਨ ਸਰੂਪ ਦੇ ਹੈ ਉਹ ਜੀਵਨ ਪਦਵੀ ਨੂੰ ਪਾਇਆ ਹੈ।
ਚੀਤ ਆਇਓ ਮਨ ਪੁਰਖ ਵਿਧਾਤਾ।
ਗੁਰਸਿੱਖਾਂ ਦੇ ਤਾਈਂ ਉਪਦੇਸ਼ ਬਖਸ਼ਿਆ ਹੈ, ਜਿਨ੍ਹਾਂ ਪਿਆਰਿਆਂ ਦੇ ਚਿੱਤ ਵਿੱਚ ਪੂਰਨ ਜੋ ਪਰਮ ਪੁਰਸ਼ਾਰਥ ਦੇ ਦੇਣ ਵਾਲਾ ਵਿਧਾਤਾ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ, ਜਿਨ੍ਹਾਂ ਦੇ ਮਨ 'ਚ ਚੇਤੇ ਆਇਆ ਹੈ, ਮੰਨਣ ਕੀਤਾ ਹੈ ਸ਼੍ਰੋਮਣੀ ਦਾ।
ਸੰਤਨ ਕੀ ਸਰਣ ਆਈ।
ਸੰਤ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੰਤਾਂ ਗੁਰਾਂ ਦੀ ਸ਼ਰਨ ਪੈਣੇ ਕਰਕੇ
ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਵਾਰੇ।
ਮਹਾਰਾਜ ਜੀ ਨੇ ਕਾਮ ਦੇ ਫੁਰਨੇ ਨੂੰ ਵੀ ਮੇਟ ਦਿੱਤਾ ਸਿੱਖਾਂ ਦੇ ਨੂੰ, ਅਤੇ ਲੋਭ ਨੂੰ ਵੀ ਮੇਟ ਦਿੱਤਾ ਸੱਚੇ ਪਾਤਸ਼ਾਹ ਨੇ, ਮੋਹ ਵੀ ਮੇਟ ਦਿੱਤਾ, ਕਾਮ ਕ੍ਰੋਧ ਦੀ ਵੀ ਨਿਵਰਤੀ ਕੀਤੀ ਹੈ।
ਨਿਵਰੇ ਸਗਲ ਬੈਰਾਈ।
ਧੰਨ ਗੁਰੂ ਸੱਚੇ ਪਾਤਸ਼ਾਹ ਜੀ ਨੂੰ ਮੋਹਿਤ ਕਰਨ ਵਾਸਤੇ ਜਿਸ ਪ੍ਰਕਾਰ ਚਰਿੱਤਰਾਂ 'ਚ ਪ੍ਰਸੰਗ ਆਉਂਦਾ ਹੈ, ਜਿਸ ਪ੍ਰਕਾਰ ਸਾਧ ਸੰਗਤ ਜੀ ਅਨੂਪ ਕੌਰ ਨੇ ਗੁਰੂ ਸਾਹਿਬ ਨੂੰ ਮੋਹਿਤ ਕਰਨ ਵਾਸਤੇ ਕਿੰਨੇ ਤਰ੍ਹਾਂ ਦੇ ਪਖੰਡ ਕੀਤੇ ਸੀ, ਹਜ਼ੂਰ ਚੋਜੀ ਪਾਤਸ਼ਾਹ ਜੀ ਉਸ ਦੇ ਮੋਹ ਵਿੱਚ ਮੋਹੇ ਨਹੀਂ ਸੀ। ਐਸੇ ਨਿਰਵਿਕਾਰ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਫਿਰ ਕ੍ਰੋਧ ਜਿਸ ਵਕਤ ਭਾਈ ਮਾਨ ਸਿੰਘ ਨੂੰ ਇਹਦੇ ਫੌਜ ਦੇ ਆਦਮੀਆਂ ਨੂੰ ਬਹਾਦਰ ਸ਼ਾਹ ਦਿਆਂ ਨੇ ਸ਼ਹੀਦ ਕਰਤਾ ਸੀ, ਫਿਰ ਪਾਤਸ਼ਾਹ ਬਹਾਦਰ ਸ਼ਾਹ ਨੂੰ ਮਹਾਰਾਜ ਦੇ ਪਾਸ ਉਹ ਫੌਜੀ ਆਦਮੀ ਪਕੜ ਕੇ ਬੰਨ੍ਹ ਕੇ ਲਿਆਂਦੇ ਕਿ ਮਹਾਰਾਜ ਕਹੋ ਤਾਂ ਗੋਦਾਵਰੀ 'ਚ ਡੋਬ ਦਈਏ, ਕਹੋ ਤਾਂ ਇਹਨਾਂ ਨੂੰ ਫਾਂਸੀ ਟਿਕਾ ਦਈਏ। ਮਹਾਰਾਜ ਨੇ ਕਿਹਾ ਭਾਈ ਮਾਨ ਸਿੰਘ ਵਰਗਾ ਸਿੱਖ ਦੁਨੀਆ 'ਚ ਪੈਦਾ ਨਹੀਂ ਹੋਣਾ, ਉਹ ਹੀ ਸੀ। ਹੁਣ ਇਹਨਾਂ ਦੇ ਕੈਦ ਕਰਨੇ ਕਰਕੇ ਇਹ ਕਿਸੇ ਪ੍ਰਕਾਰ ਭਾਈ ਮਾਨ ਸਿੰਘ ਨਹੀਂ ਵਾਪਸ ਆ ਸਕਦਾ, ਸੱਚਖੰਡ ਵਿੱਚ ਪਹੁੰਚ ਗਿਆ ਹੈ, ਇਹਨੂੰ ਵੀ ਰਿਹਾ ਕਰ ਦਿਓ। ਇਉਂ ਕ੍ਰੋਧ ਜਿਹਨਾਂ ਦੇ ਅੰਦਰ ਉੱਕਾ ਹੀ ਨਹੀਂ ਸੀ, ਜਿਨ੍ਹਾਂ ਨੇ ਜਦੋਂ ਸਰਬੰਸ ਵਾਰੀ ਹੈ ਸਾਹਿਬਜ਼ਾਦੇ ਸ਼ਹੀਦ ਕੀਤੇ ਹਨ, ਉਸ ਵੇਲੇ ਗੁੱਸਾ ਕਰਨਾ ਯੋਗ ਸੀ ਨਾ। 10,000 ਵਿੱਚ ਤੀਰ ਆਪਦਾ ਇੱਕ ਨਿਕਲਿਆ ਹੈ। ਉਸ ਵੇਲੇ ਅਰਦਾਸ ਕੀਤੀ ਅਕਾਲ ਪੁਰਖ ਅੱਗੇ, ਜਿਸ ਕੀ ਵਸਤ ਸਾਗੇ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਤੋਂ ਅਕਾਲ ਪੁਰਖ ਨੂੰ ਸੁਨੇਹਾ ਭੇਜਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸਰਾਹੀ ਖੰਜਰ ਪਿਆਲਾ ਬਿੰਕ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ ਰਹਿਣਾ। ਇਹ ਵਾਕ ਕਹੇ ਸਨ ਸੱਚੇ ਪਾਤਸ਼ਾਹ ਜੀ ਨੇ। ਜਿਸ ਵਕਤ ਮਾਤਾ ਸਾਹਿਬ ਜੀ ਨੇ ਦਮਦਮੇ ਸਾਹਿਬ ਆ ਕੇ ਪੁੱਛਿਆ ਸੀ ਕਿ ਮਹਾਰਾਜ ਸਾਹਿਬਜ਼ਾਦੇ ਦੇ ਦਰਸ਼ਨ ਨਹੀਂ ਹੁੰਦੇ, ਮਹਾਰਾਜ ਨੇ ਬਚਨ ਕੀਤੇ ਸਨ, ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਲੱਖ ਹਜ਼ਾਰ। ਇਉਂ ਕ੍ਰੋਧ ਵੀ ਸਤਿਗੁਰੂ ਦੇ ਹਿਰਦੇ 'ਚ ਨਹੀਂ ਹੈ। ਸਾਰਿਆਂ ਦੇ ਚਿੱਤਾਂ ਨੂੰ ਸ਼ਾਂਤ ਕਰਨ ਵਾਲੇ ਨਿਰਵੈਰ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ। ਕਾਮ ਕ੍ਰੋਧ
ਲੋਭ ਮੋਹ ਨਿਵਾਰੇ।
ਲੋਭ ਕਿੱਥੇ ਹੋਣਾ ਸੀ, ਸਾਰੀ ਜਿੰਨੀ ਮਾਇਆ ਸੀ ਪੂਜਾ ਦੀ ਸਤਲੁਜ ਵਿੱਚ ਪਾਤੀ ਸੱਚੇ ਪਾਤਸ਼ਾਹ ਜੀ ਨੇ ਕਿ ਸਿੱਖ ਕਿਰਤ ਕਰਕੇ ਖਾਣ, ਇਹ ਲੋਭ ਨਹੀਂ ਸਤਿਗੁਰੂ ਦੇ ਅੰਦਰ। ਅਤੇ ਮੋਹ ਸਾਹਿਬਜ਼ਾਦੇ ਨੂੰ ਸ਼ਹੀਦ ਕਰਨ ਵੇਲੇ ਕੋਈ ਮੋਹ ਨਹੀਂ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮਹਾਰਾਜ ਜੇ ਆਪ ਦੇ ਸੀਸ ਦਿੱਤਿਆਂ ਹਿੰਦ ਬਚ ਸਕਦੀ ਹੈ ਤਾਂ ਸਾਨੂੰ ਭਾਵੇਂ ਮਹਾਰਾਜ ਗਰੀਬ ਯਤੀਮ ਹੀ ਕਰ ਜਾਓ, ਪਰ ਆਪ ਜ਼ਰੂਰ ਹਿੰਦ ਦੀ ਰਾਖੀ ਕਰੋ। ਇਉਂ ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਇਉਂ ਮੋਹ ਵੀ ਜਿਨ੍ਹਾਂ ਦੇ ਅੰਦਰ ਹੈ ਨਹੀਂ।
ਨਿਵਰੇ ਸਗਲ ਬੈਰਾਈ।
ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਸਿੱਖਾਂ ਦੇ ਵੀ ਮੇਟੇ ਹੈ, ਇਹ ਆਪ ਦੇ ਅੰਦਰ ਤਾਂ ਕਿੱਥੇ ਹੋਣੇ ਸਨ ਇਹ ਵਿਕਾਰ।
ਨਿਵਰੇ ਸਗਲ ਬੈਰਾਈ।
ਅਤੇ ਸਾਰੇ ਜਿੰਨੇ ਵੈਰ ਕਰਨ ਵਾਲੇ ਬੈਰੀ ਸੀ, ਹਿੰਦ ਦੇ ਵੈਰੀ ਔਰੰਗਜ਼ੇਬ ਆਦਿ ਜਫਰਨਾਮੇ ਨਾਲ ਹੀ ਸਾਰੇ ਸਮਾਪਤ ਹੋ ਗਏ।
ਸਦ ਹਜੂਰ ਹਾਜ਼ਰ ਹੈ ਨਾਜ਼ਰ।
ਮੇਰਾ ਵਾਹਿਗੁਰੂ ਸਦਾ ਹਜ਼ੂਰ ਨੇੜੇ ਹੈ। ਹਾਜ਼ਰ ਜਿਹੜੇ ਹਿਰਦੇ ਨਾਲ ਸਮਝਣ ਵਾਲੇ ਹੈ, ਚਿੱਤ ਨੂੰ ਜੋੜ ਕੇ ਉਹਨਾਂ ਦੇ ਨਾਜ਼ਰ ਨਜ਼ਰ ਦ੍ਰਿਸ਼ਟੀ ਕਰਨ ਵਾਲਾ ਹੈ, ਦ੍ਰਿਸ਼ਟਾ ਰੂਪ ਪਰਮੇਸ਼ਰ ਹੈ। ਸਾਰੇ ਸਦਾ ਹਜ਼ੂਰ ਨੇੜੇ ਤੋਂ ਨੇੜੇ ਹੈ, ਸਾਰਿਆਂ ਦੇ ਸਾਹਮਣੇ ਹੈ ਅਤੇ ਨਾਜ਼ਰ ਨਜ਼ਰ ਰੱਖਣ, ਆਪਦੀ ਦ੍ਰਿਸ਼ਟੀ 'ਚ ਸਾਰਿਆਂ ਨੂੰ ਰੱਖਣ ਵਾਲਾ ਹੈ, ਉਹ ਪਰਮੇਸ਼ਰ ਦ੍ਰਿਸ਼ਟਾ ਹੈ। ਸਭਨਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਕਤਹਿ ਨ ਭਇਓ ਦੂਰਾਈ।
ਉਹ ਕਦੇ ਵੀ ਪਰਮੇਸ਼ਰ ਦੂਰ ਨਹੀਂ ਹੁੰਦਾ ਹੈ, ਕਦੇ ਉਹ ਛਪਦਾ ਨਹੀਂ ਹੈ, ਹਰ ਵਕਤ ਪ੍ਰਗਟ ਰਹਿੰਦਾ ਹੈ, ਪ੍ਰਤੱਖ ਰਹਿੰਦਾ ਹੈ ਗੁਰਮੁਖਾਂ ਦੇ ਹਿਰਦੇ 'ਚ।
ਸੁਖ ਸੀਤਲ ਸਰਧਾ ਸਭ ਪੂਰੀ।
ਸੁਖ ਸਰੂਪ ਦੀ ਪ੍ਰਾਪਤੀ ਹੋ ਗਈ ਅਤੇ ਸੀਤਲ ਸ਼ਾਂਤ ਚਿੱਤ ਹੋ ਗਏ, ਸਰਧਾ ਸਾਰੀ ਪੂਰੀ ਹੋ ਗਈ। ਜਿਸ ਪ੍ਰਕਾਰ ਮੁਲਕ ਦੀ ਰੱਖਿਆ ਕਰਨੀ ਸੀ, ਸਰਬੰਸ ਵਾਰ ਕੇ ਰੱਖਿਆ ਕੀਤੀ।
ਹੋਏ ਸੰਤ ਸਹਾਈ।
ਸੰਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸੀਸ ਦੇ ਕੇ ਸਹਾਇਤਾ ਕੀਤੀ, ਸੰਤ ਗੁਰੂ ਅਰਜਨ ਦੇਵ ਸਾਹਿਬ ਨੂੰ ਸੀਸ ਵਾਰਿਆ। ਇਸੇ ਪ੍ਰਕਾਰ ਸੰਤ ਗੁਰੂ ਨਾਨਕ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸਹਾਇਕ ਹੋਏ।
ਪਾਵਨ ਪਤਤ ਕੀਏ ਖਿਨ ਭੀਤਰ।
ਜਿਹੜੇ ਪਤਿਤ ਪੁਰਖ ਸੀ, ਬਹੁਤ ਗਿਰੇ ਹੋਏ ਜੀਵਨ ਸੀ ਜਿਨ੍ਹਾਂ ਦੇ, ਉਹਨਾਂ ਨੂੰ ਵੀ ਪਵਿੱਤਰ ਕਰਤਾ ਇੱਕ ਛਿੰਨ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ।
ਮਹਿਮਾ ਕਥਨ ਨਾ ਜਾਈ।
ਸਤਿਗੁਰੂ ਮਹਾਰਾਜ ਅਕਾਲ ਪੁਰਖ ਦੀ ਜਿਹੜੀ ਮਹਿਮਾ ਹੈ ਉਹ ਕਥਨ ਨਹੀਂ ਕੀਤੀ ਜਾਂਦੀ, ਬੇਅੰਤ ਮਹਿਮਾ ਹੈ ਮਹਾਰਾਜ ਦੀ।
ਨਿਰਭਉ ਭਏ ਸਗਲ ਭੈ ਖੋਏ।
ਹੁਣ ਨਿਰਭੈ ਹੋ ਗਏ ਹੈ, ਸਾਰੇ ਭੈ ਮੁਲਕ ਦੇ ਮੇਟ ਦਿੱਤੇ ਹੈ। ਜਿਹੜੇ ਧਰਮ ਦੇ ਵਿਰੋਧੀ ਲੋਕ ਸੀ ਉਹਨਾਂ ਨੂੰ ਦੰਡ ਦੇ ਦਿੱਤਾ ਹੈ, ਭਗਤਾਂ ਦੀ ਰੱਖਿਆ ਕੀਤੀ ਹੈ। ਇਸ ਤਰ੍ਹਾਂ ਨਿਰਭਉ ਹੋ ਗਏ ਪਿਆਰੇ ਮਹਾਰਾਜ ਦੇ, ਉਹਨਾਂ ਦੇ ਸਾਰੇ ਜੰਮਣ ਮਰਨ ਦੇ ਭੈ ਮੇਟ ਦਿੱਤੇ।
ਗੋਬਿੰਦ ਚਰਨ ਓਟਾਈ।
ਗੋਬਿੰਦ ਪਰਮੇਸ਼ਰ ਦੇ ਚਰਨਾਂ ਦੀ ਓਟ ਜਿਨ੍ਹਾਂ ਨੂੰ ਪ੍ਰਾਪਤ ਕੀਤੀ ਹੈ।
ਨਾਨਕ ਜਸ ਗਾਵੈ ਠਾਕੁਰ ਕਾ।
ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਉਸ ਠਾਕੁਰ ਸੁਆਮੀ ਅਕਾਲ ਪੁਰਖ ਦਾ ਭਾਈ ਜਸ ਗਾਉਂਦੇ ਹਾਂ, Kirtan ਗਾਉਂਦੇ ਹਾਂ।
ਰੈਣ ਦਿਨਸ ਲਿਵ ਲਾਈ।
ਰਾਤ ਨੇ ਉਸ ਪਰਮੇਸ਼ਰ ਚ ਲਿਵ ਬਿਰਤੀ ਨੂੰ ਜੋੜ ਕਰਕੇ।
ਮਾਰੂ ਮਹੱਲਾ ਪੰਜਵਾ। ਜੋ।
ਇਹ ਸਾਧ ਸੰਗਤ ਜੀ, ਇਹ ਜਿਹੇ ਜਿਹੜੇ ਸ਼ਬਦ ਹੈ, ਕਿਸੇ ਮਹਾਂਪੁਰਖ ਦਾ ਸਮਾਉਣ ਦਾ ਸਮਾਂ ਹੋਵੇ, ਸਤਿਗੁਰਾਂ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਹੋਵੇ, ਉਦੋਂ ਇਹ ਸ਼ਬਦਾਂ ਦਾ Kirtan ਹੋਣਾ ਚਾਹੀਦਾ ਹੈ। ਜਦੋਂ ਕੋਈ ਸੰਸਾਰੀ ਪੁਰਖ ਚੜ੍ਹਾਈ ਕਰ ਜੇ, ਉਸ ਵੇਲੇ ਜਿਹੜੇ ਸ਼ਬਦ ਵਿਰਾਗਮਈ ਹਨ, ਜਿਨ੍ਹਾਂ ਵਿੱਚ ਬਚਨ ਹੈ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਇਉਂ ਜਿਹਾ ਜਿਹਾ ਕੋਈ ਉਸ ਦਾ ਜੀਵਨ ਪੁਰਖ ਦਾ ਹੋਵੇ, ਉਹੋ ਜਿਹੇ ਤਰੀਕੇ ਨਾਲ ਸ਼ਬਦ Kirtan ਅੰਤ ਵੇਲੇ ਹੋਣਾ ਚਾਹੀਦਾ ਹੈ। ਇਹ ਸਤਿਗੁਰੂ ਜੀ ਨੇ ਆਪ ਇਹ ਸ਼ਬਦ Kirtan ਕਰਾਇਆ ਜੋਤੀ ਜੋਤ ਸਮਾਉਣ ਵੇਲੇ।